ਭਾਰਤ ਵਰਸ਼ ਉੱਤੋਂ ਦੀ ਵਾਰੇ, ਕਰਜ਼ੇ ਸਿਰੋਂ ਉਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਜਨ ਦੇੜ ਤਿਆਗਿਆ ਚੋਲਾ, ਮਾਧੋ ਦਾਸ ਕਰਿਆ ਬਸ ਭੋਲਾ। ਬਖਸ਼ੀ ਬੂੰਦ ਅਮੀ ਦੀ ਤਦ ਨੂੰ, ਤਰਫ ਪੰਜਾਬ ਤੋਰਿਆ ਜੱਟ ਨੂੰ। ਦੇ ਕੇ ਸੈਨਾ ਜਿਨ੍ਹਾਂ ਦੀ, ਸਰਹੰਦ ਬਨੂੜ ਸੰਧੌਰਾ, ਇੱਟ ਇੱਟ ਕਰਦੀ ਤਿੰਨਾਂ ਦੀ।
ਬੜੀਆਂ ਤੇਜ਼ ਲੜਾਈਆਂ ਲੜੀਆਂ, ਵੱਢਦੇ ਮੁਗਲ ਜਿਵੇਂ ਜੱਟ ਝੜੀਆਂ। ਗੰਗੂ ਅਤੇ ਸੁੱਚਾ ਨੰਦ ਚੁੱਕਿਆ ਡੰਡਾ, ਸੜੇ ਵਜੀਦੇ ਟੁਕਿਆ, ਕੁਝ ਸੁਲਤਾਨੀ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਬੰਦਾ ਬਹਾਦਰ ਕਾਫੀ ਲੜਿਆ, ਜਾ ਗੁਰਦਾਸ ਨੰਗਲ ਤੋਂ ਫੜਿਆ। ਪਿੰਜਰੇ ਪਾ ਕੇ ਲੈ ਗਏ ਦਿੱਲੀ, ਜਕੜੇ ਭਰੇ ਧੂੜ ਕੇ ਪਹਿਲੀ, ਕਰਦੇ ਕਤਲ ਜੱਲਾਦਾਂ ਨੇ। ਮੰਨੀ ਈਨ ਨਾ ਦੀਨ ਗੁਰੂ ਦੇ ਸੱਚੇ ਮਜਾਜਾਂ ਨੇ।
ਉਹ ਬਣੀਆਂ ਫੇਰ ਤਵਾਲਬ ਮਿਸਲਾਂ, ਫਿਰਦੇ ਸਿੰਘ ਵਜਾਉਂਦੇ ਵਿਸਲਾਂ। ਲੁਕ ਛਪਰਾਈਣ ਮਾਰਦੇ ਡਾਕੇ ਪਾਤੇ, ਸੂਬਿਆਂ ਦੇ ਗਲ ਸਿਆਪੇ, ਉਹਨਾਂ ਸੱਟ ਹਥਿਆਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਗਿਆ ਤੇਜ਼ ਜ਼ੁਲਮ ਦਾ ਚੱਕਰ, ਫੜ ਕੇ ਕੇਸਾਧਾਰੀ ਫੱਕਰ। ਬਾਹ ਤੇ ਚਰਖੜੀਆਂ ਤੇ ਚਾੜ੍ਹੇ, ਨਿਆਣੇ ਨੇਜ਼ਾਂ ਤੇ ਟੰਗ ਪਾੜੇ, ਕੁੱਛੜੋਂ ਖੋਹ ਕੇ ਮਾਵਾਂ ਦਿਓ। ਤਾਂ ਜਿੱਤ ਸਾਡਾ ਰਾਜੀ ਜੇਕਰ ਉੱਤਰ ਸਾਵਾਂ ਦਿਓ।
ਪੈ ਗਏ ਮੁਗਲ ਮਗਰ ਹੱਥ ਧੋ ਕੇ, ਦਿੰਦੇ ਸ਼ਹਿਰ ਪਿੰਡਾਂ ਵਿੱਚ ਹੋਕੇ। ਸਿੱਖ ਦਾ ਜੋ ਸਿਰ ਵੱਢ ਕੇ ਲਿਆਊ, 80 ਨਗਦ ਰੁਪਈਏ ਪਾਊ, ਥਾਂ ਥਾਂ ਲਾ ਇਸ਼ਤਿਹਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਅਹਿਮਦ ਸ਼ਾਹ ਤੇ ਨਾਦਰ ਸੁੱਲੇ, ਕਰ ਗਏ ਜ਼ੁਲਮ ਸਿੰਘਾਂ ਦੇ ਖੁੱਲ੍ਹੇ। ਸੀ ਸਿੱਖ ਕੌਮ ਦੀ ਜੜ੍ਹ ਨੂੰ ਪੱਟਤਾ, ਢਾਹ ਹਰਿਮੰਦਰ ਸੁਨਹਿਰੀ ਅੱਟਤਾ, ਕਰੀ ਬੇਅਦਬੀ ਗੁਰ ਘਰ ਦੀ, ਮੱਸਾ ਰਗੜਨ ਜਾਵੇ ਦੜਕੋ, ਪੈਣ ਨਵਾਬਾਂ ਦੀ ਵਰਦੀ।
ਖਬਰਾਂ ਹੋਈਆਂ ਬੁੱਢੇ ਜੋੜੇ, ਤੁਰ ਪਏ ਦੋ ਅਣਖੀਲੇ ਤੋੜੇ। ਰਹਿ ਗਿਆ ਮੁਗਲਾਂ ਦਾ ਮੂੰਹ ਅੱਡਿਆ, ਸੁਣ ਕੇ ਸਿਰ ਮੱਸੇ ਦਾ ਵੱਢਿਆ, ਕਿਧਰੇ ਸਾਜ ਖਿਲਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਕੇ ਲੈਣ ਮੁਗਲ ਨਾਲ ਟੇਟਾ, ਨਿਕਲਿਆ ਮਹਾਂ ਸਿੰਘ ਦਾ ਬੇਟਾ। ਉਸ ਦਾ ਬਾਗ ਨਵਾਬਾਂ ਟੋਰਾ, ਕਬਜ਼ਾ ਕਰ ਲਿਆ ਸ਼ਹਿਰ ਲਾਹੌਰਾ। ਉਸ ਦੇ ਡਾਲੂ ਕਾਦਰ ਸੀ, ਮਾਲਕ ਤਾਜ ਤਖਤ ਦਾ ਬਣ ਗਿਆ, ਸਿੰਘ ਰਣਜੀਤ ਬਹਾਦਰ ਸੀ।
ਜਿੱਤ ਲਈ ਪੰਜ ਨਦੀ ਬਾਬੂ ਕੁੱਲ ਫਿਰ ਨਾ ਅਫਸੋਸੇ, ਹਾਂ ਦੇ ਨਾਅਰੇ ਮਾਰ ਦਿੱਤੇ।
ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਜਦ ਵੀ
ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਆਓ ਗੁਰੂ ਪਿਆਰਿਓ, ਜਿਨ੍ਹਾਂ ਨੇ ਮਨਸਾ ਬਣਾਈ ਸੀ ਵੀ ਅਸੀਂ ਸਿੱਖੀ ਨੂੰ ਖਤਮ ਕਰ ਦਿਆਂਗੇ, ਆਓ ਗੁਰੂ ਪਿਆਰਿਓ, ਸਿੱਖੀ ਨੂੰ ਖਤਮ ਕਰਦੇ ਕਰਦੇ ਆਪ ਹੀ ਖਤਮ ਹੋ ਕੇ ਬਹਿ ਗਈ। ਘੁੱਗੂ ਪੰਜਵੇਂ ਮਹੀਨੇ ਵਿੱਚ ਬੋਲਿਆ, ਜਿਹਨੇ ਜਿਹਨੇ ਕੀਤਾ ਹਮਲਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਸਿੱਖੀ ਦੇ ਵਿੱਚ ਵਾਧਾ ਹੋਇਆ ਗੁਰੂ ਪਿਆਰਿਓ। ਸਿੱਖੀ ਨੂੰ ਕਦੇ ਵੀ ਕੋਈ ਖਤਮ ਨਹੀਂ ਕਰ ਸਕਦਾ। ਗੁਰੂ ਨਾਨਕ ਮਹਾਰਾਜ ਜੀ ਦਾ ਲਾਇਆ ਸਿੱਖੀ ਦਾ ਬੂਟਾ। ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਦੇ ਵੱਲੋਂ, ਬੀਬੀਆਂ, ਭੈਣਾਂ, ਮਾਤਾਵਾਂ, ਸਿਆਣੇ ਵੀਰ, ਬਜ਼ੁਰਗ, ਪ੍ਰਬੰਧਕ, ਸੇਵਾਦਾਰਾਂ ਵੱਲੋਂ, ਜੋ ਮੁੱਖ ਸੇਵਾਦਾਰ ਬਾਬਾ ਜੋਗਿੰਦਰ ਸਿੰਘ ਜੀ, ਜਿਨ੍ਹਾਂ ਤੇ ਗੁਰੂ ਮਹਾਰਾਜ ਜੀ ਦੀ ਵੱਡੀ ਅਪਾਰ ਕਿਰਪਾ ਗੁਰੂ ਪਿਆਰਿਓ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਸਤਿਕਾਰ ਭੇਜਿਆ ਗਿਆ। 100-100, 50-50, 20-20, 10-10 ਰੁਪਏ ਇਤਿਹਾਸ ਭੇਟ ਮਾਇਆ ਭੇਜੀ ਗਈ ਆ। ਆਓ ਗੁਰੂ ਪਿਆਰਿਓ, ਬਾਬਾ ਜੀ ਕਹਿੰਦੇ ਵੀ ਭਾਈ 12:40 ਤੱਕ ਤੁਸੀਂ ਸਮਾਂ ਲਾਉਣਾ, ਕੁਝ ਸਮਾਂ ਬਾਕੀ ਆ। ਆਓ ਗੁਰੂ ਪਿਆਰਿਓ, ਜਿਹੜਾ ਇਤਿਹਾਸ ਆ ਗੁਰੂ ਮਹਾਰਾਜ ਜੀ ਦਾ, ਇਹ ਇੱਕ ਸਮੁੰਦਰ ਹੈ।
ਰਾਣੀਏ ਲੈ ਮਿੰਟ ਉਧਾਰੇ, ਆ ਜਾ ਜੀਤਾ ਰਾਣੀਏ ਲੈ ਮਿੰਟ ਉਧਾਰੇ।
ਆ ਜਾ ਜੀਤਾ ਰਾਣੀਏ ਲੈ ਮਿੰਟ ਉਧਾਰੇ, ਆ ਜਾ ਜੀਤਾ ਰਾਣੀਏ ਲੈ ਮਿੰਟ ਉਧਾਰੇ।
ਤੱਕ ਲੈ ਮੇਰੀ ਬੱਚੀਏ, ਬੱਚੀਏ ਚੰਨ ਚੜ੍ਹਦੇ ਖਾਰੇ। ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ।
ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ। ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ।
ਸਿਹਰੇ ਕਿੰਨੇ ਫੱਬਦੇ, ਫੱਬਦੇ ਇਸ ਉਮਰ ਪਿਆਰੇ। ਸਿਹਰੇ ਕਿੰਨੇ ਫੱਬਦੇ ਇਸ ਉਮਰ ਪਿਆਰੇ।
ਸਿਹਰੇ ਕਿੰਨੇ ਫੱਬਦੇ, ਫੱਬਦੇ ਇਸ ਉਮਰ ਪਿਆਰੇ। ਸਿਹਰੇ ਕਿੰਨੇ ਫੱਬਦੇ ਇਸ ਉਮਰ ਪਿਆਰੇ।
ਪੱਕ ਕੇ ਫਿੱਕੇ ਪੈਣਗੇ, ਪੈਣਗੇ ਚੰਨ ਸੂਰਜ ਤਾਰੇ।
ਤੱਕ ਕੇ ਫਿੱਕੇ ਪੈਣਗੇ ਚੰਨ ਸੂਰਜ ਤਾਰੇ।
ਚੰਨ ਸੂਰਜ ਤਾਰੇ, ਤੱਕ ਕੇ ਫਿੱਕੇ ਪੈਣਗੇ ਚੰਨ ਸੂਰਜ ਤਾਰੇ।
ਆ ਜਾ ਉੱਠ ਕੇ ਸੁੱਤੀਏ, ਸੁੱਤੀਏ ਨੀ ਆ ਸ਼ਗਨ ਮਨਾਲੇ। ਆ ਜਾ ਉੱਠ ਕੇ ਸੁੱਤੀਏ ਆ ਸ਼ਗਨ ਮਨਾਲੇ।
ਆ ਜਾ ਉੱਠ ਕੇ ਸੁੱਤੀਏ, ਸੁੱਤੀਏ ਆ ਸ਼ਗਨ ਮਨਾਲੇ। ਆ ਜਾ ਉੱਠ ਕੇ ਸੁੱਤੀਏ ਆ ਸ਼ਗਨ ਮਨਾਲੇ।
ਦੇਖ ਫੱਬਦੀਆਂ ਜੋੜੀਆਂ, ਜੋੜੀਆਂ ਲਾੜੇ ਸਰਬੱਲੇ। ਦੇਖ ਫੱਬਦੀਆਂ ਜੋੜੀਆਂ ਲਾੜੇ ਸਰਬੱਲੇ।
ਦੇਖ ਫੱਬਦੀਆਂ ਜੋੜੀਆਂ ਲਾੜੇ ਸਰਬੱਲੇ। ਦੇਖ ਫੱਬਦੀਆਂ ਜੋੜੀਆਂ ਲਾੜੇ ਸਰਬੱਲੇ।
ਤੁਰ ਪਏ ਮੌਤ ਵਿਆਹੁਣ ਨੂੰ, ਵਿਆਹੁਣ ਨੂੰ ਨੀ ਤੇਰੇ ਲਾਡਾਂ ਵਾਲੇ। ਤੁਰ ਪਏ
ਆਉਣ ਨੂੰ ਤੇਰੇ ਲਾਡਾਂ ਵਾਲੇ। ਤੁਰ ਪਏ ਮੌਤ ਵਿਆਹੁਣ ਨੂੰ ਤੇਰੇ ਲਾਡਾਂ ਵਾਲੇ।
ਅਮਰ ਹੋਣ ਲਈ ਤੁਰ ਪਏ, ਤੁਰ ਪਏ ਨੀ ਅੱਜ ਵੀਰਾਂ ਨਾਲੇ। ਅਮਰ ਹੋਣ ਲਈ ਤੁਰ ਪਏ ਅੱਜ ਵੀਰਾਂ ਨਾਲੇ।
ਅਮਰ ਹੋਣ ਲਈ ਤੁਰ ਪਏ, ਤੁਰ ਪਏ ਅੱਜ ਵੀਰਾਂ ਨਾਲੇ। ਅਮਰ ਹੋਣ ਲਈ
ਤੁਰ ਪਏ ਅੱਜ ਵੀਰਾਂ ਨਾਲੇ।
ਫੀਤਾ ਫੀਤਾ ਹੋ ਜਾਂਦੀ ਹੈ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ। ਲੱਖਾਂ ਯਤਨ ਕਰੀਏ ਨਾ ਮੁੜ ਪਵੇ ਭਾਂਡੇ, ਜਿਹੜਾ ਦੁੱਧ ਦਰਿਆ ਵਿੱਚ ਡੁੱਲ੍ਹ ਜਾਵੇ। ਨਾਲ ਮੰਤਰਾ ਕਦੇ ਨਾ ਮਿਸਾਲ ਜਗਦੀ, ਤੇਲ ਮੁੱਕਿਆਂ ਤੋਂ ਦੀਵਾ ਹੋ ਗੁੱਲ ਜਾਵੇ। ਉਸ ਕੌਮ ਦਾ ਪਾਤਸ਼ਾਹ ਰੱਬ ਰਾਖਾ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਇਤਿਹਾਸ ਕੌਮਾਂ ਦੀ ਜਿੰਦ ਜਾਨ ਹੋਇਆ ਕਰਦਾ ਗੁਰੂ ਪਿਆਰਿਓ। ਜਿਹੜੀਆਂ ਕੌਮਾਂ ਯੋਧੇ ਸੂਰਮੇ ਸਿੰਘਾਂ ਸ਼ਹੀਦਾਂ ਦੇ ਯਾਦਾਂ ਮਨਾਉਂਦੀਆਂ ਨੇ, ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿੰਦੀਆਂ ਨੇ। ਭਾਗਾਂ ਵਾਲਿਓ, ਕਰਮਾਂ ਵਾਲਿਓ, ਗੁਰੂ ਪਿਆਰਿਓ, ਹਰ ਸਾਲ ਅਮਰ ਸ਼ਹੀਦ ਬਾਬਾ ਧੁੰਮਾ ਜੀ ਦੇ ਪਾਵਨ ਸਥਾਨਾਂ ਤੇ ਉਹਨਾਂ ਦੀ ਮਿੱਠੀ ਮਿੱਠੀ ਯਾਦ ਨੂੰ ਤਾਜ਼ਾ ਕਰਦੇ ਹੋ। ਸਮੇਂ ਚੋਂ ਸਮਾਂ ਕੱਢ ਕੇ ਗੁਰੂ ਪਿਆਰਿਓ ਪਾਵਨ ਪਵਿੱਤਰ ਦਰਬਾਰ ਦੀ ਹਾਜ਼ਰੀ ਭਰਦੇ ਹੋ। ਬਹੁਤ ਬਹੁਤ ਧੰਨਵਾਦ ਜੀ ਰੱਬ ਵਰਗੀਆਂ ਸੰਗਤਾਂ ਦਾ। ਸਮਾਂ ਤੇ ਤੂਫਾਨ ਕਿਸੇ ਦੀ ਲਿਹਾਜ਼ ਨਹੀਂ ਕਰਦੇ। ਸਮੇਂ ਦੀ ਸਮਾਪਤੀ ਹੈ ਜੀ। ਆਓ ਗੁਰੂ ਪਿਆਰਿਓ, ਇੱਥੋਂ ਦੇ ਮੁੱਖ ਸੇਵਾਦਾਰਾਂ ਦਾ ਬਹੁਤ ਬਹੁਤ, ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਹਰ ਸਾਲ ਕੋਈ ਐਸੀ ਕਮੇਟੀ ਜਥੇ ਵਿੱਚ ਨਹੀਂ, ਢਾਡੀ ਜਥੇ ਵਿੱਚ ਨਹੀਂ, ਪ੍ਰਚਾਰਕ ਬਣ ਕੇ ਨਹੀਂ ਆਉਂਦੇ ਗੁਰੂ ਪਿਆਰੇ। ਜਿਹੜੀ ਆ ਰੱਬ ਵਰਗੀ ਸੰਗਤ ਆ ਨਾ, ਸੰਗਤ ਦੇ ਵਿੱਚੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਸੰਗਤ ਬੁਲਾਰੇ ਦੀ ਜੱਜ ਹੋਇਆ ਕਰਦੀ ਹੈ ਗੁਰੂ ਪਿਆਰਿਓ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬਾਪੂ ਜੋਗਿੰਦਰ ਸਿੰਘ ਜੀ, ਆਪ ਗੁਰੂ ਪਿਆਰੇ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਸਾਡੇ ਖਾਨ ਸਾਹਿਬ ਹੁੰਦੇ ਸੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।